ਸਤਿ ਸ਼੍ਰੀ ਅਕਾਲ ਜੀ। Jindabad Tv ਅਤੇ ਰੇਡੀਓ ਸੁਣਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਹਰਪ੍ਰੀਤ ਕੌਰ ਆਪ ਜੀ ਦਾ ਬਹੁਤ-ਬਹੁਤ ਸਵਾਗਤ ਕਰਦੀ ਹਾਂ। ਦੀਆਂ ਤਾਜ਼ੀਆਂ ਤੇ ਵੱਡੀਆਂ ਖਬਰਾਂ ਦੀ ਗੱਲ ਕਰਦੇ ਹਾਂ ਕਿ ਅਸੀਂ ਇਸਲਾਮੀ ਫੌਜ ਹਾਂ, ਸਾਡਾ ਕੰਮ ਜਿਹਾਦ ਹੈ। ਪਾਕਿਸਤਾਨ ਫੌਜ ਦੇ ਡੀਜੀ ਆਈਐਸਪੀਆਰ ਅਹਿਮਦ ਸ਼ਰੀਫ ਦਾ ਬਿਆਨ ਹੋ ਰਿਹਾ ਹੈ ਵਾਇਰਲ। ਅਗਲੀ ਖਬਰ ਦੀ ਗੱਲ ਕਰਦੇ ਹਾਂ, ਜੰਗਬੰਦੀ ਮਗਰੋਂ ਪੰਜਾਬ ਦੇ ਬੱਸ ਸੇਵਾ ਬੰਦ, ਮੁਸਾਫਰਾਂ ਲਈ ਖੜੀ ਹੋਈ ਵੱਡੀ ਪਰੇਸ਼ਾਨੀ। ਅਗਲੀ ਖਬਰ ਦੀ ਗੱਲ ਕਰਦੇ ਹਾਂ, ਪੰਜਾਬ ਦੇ ਇਹਨਾਂ ਜ਼ਿਲ੍ਹਿਆਂ ਵਿੱਚ ਅਗਲੇ ਅਠਤਾਲੀ ਘੰਟਿਆਂ ਲਈ ਸਾਰੇ ਸਕੂਲ ਬੰਦ ਕਰਨ ਦੇ ਆਦੇਸ਼ ਜਾਰੀ ਕੀਤੇ ਹਨ। ਅਗਲੀ ਖਬਰ ਦੀ ਗੱਲ ਕਰਦੇ ਹਾਂ, ਪੰਜਾਬ 'ਚ ਨੌਂ ਜ਼ਿਲ੍ਹਿਆਂ ਲਈ ਮੀਂਹ ਦਾ ਅਲਰਟ, ਹਨੇਰੀ ਤੂਫਾਨ ਨਾਲ ਬਿਜਲੀ ਡਿੱਗਣ ਦੀ ਚੇਤਾਵਨੀ। ਅਗਲੀ ਖਬਰ ਦੀ ਗੱਲ ਕਰਦੇ ਹਾਂ, ਭਾਰਤ ਪਾਕਿਸਤਾਨ ਜੰਗਬੰਦੀ ਤੋਂ ਬਾਅਦ ਪਹਿਲੀ ਗੱਲਬਾਤ, ਦੋਵੇਂ ਡੀਜੀਐਮ ਓਜ਼ ਵਿਚਾਰ ਦੁਪਹਿਰ ਢਾਈ ਵਜੇ ਹੋਵੇਗੀ ਗੱਲਬਾਤ। ਅਗਲੀ ਖਬਰ ਦੀ ਗੱਲ ਕਰਦੇ ਹਾਂ, ਭਾਰਤ ਵੱਲੋਂ ਕਿਸੇ ਵੀ ਅਮਰੀਕੀ ਵਿਚੋਲਗੀ ਭੂਮਿਕਾ ਤੋਂ ਇਨਕਾਰ ਕਰਨ ਤੋਂ ਕੁਝ ਘੰਟਿਆਂ ਬਾਅਦ ਟਰੰਪ ਨੇ ਭਾਰਤ ਪਾਕਿਸਤਾਨ ਜੰਗਬੰਦੀ ਦਾ ਲਿਆ ਸਿਹਰਾ। ਖਬਰ ਦੀ ਗੱਲ ਕਰਦੇ ਹਾਂ, ਆਪ ਆਗੂ ਨੇ ਸਕੂਲਾਂ ਦੀਆਂ ਛੁੱਟੀਆਂ ਚਾਰ ਦਿਨ ਹੋਰ ਵਧਾਉਣ ਦੀ ਪੰਜਾਬ ਸਰਕਾਰ ਅੱਗੇ ਰੱਖੀ ਮੰਗ। ਅਗਲੀ ਖਬਰ ਦੀ ਗੱਲ ਕਰਦੇ ਹਾਂ, ਭਿਆਨਕ ਸੜਕ ਹਾਦਸੇ 'ਚ ਸਾਬਕਾ ਸੂਬੇਦਾਰ ਤੇ ਪਤਨੀ ਦੀ ਮੌਤ, ਤੇਜ਼ ਰਫ਼ਤਾਰ ਸਕਾਰਪੀਓ ਤੇ ਸਕੂਟਰੀ ਵਿਚਾਲੇ ਹੋਈ ਜ਼ਬਰਦਸਤ ਟੱਕਰ। ਅਗਲੀ ਖਬਰ ਦੀ ਗੱਲ ਕਰਦੇ ਹਾਂ, ਪਾਕਿਸਤਾਨ ਵਿੱਚ ਕਿਉਂ ਮਨਾਏ ਜਾ ਰਹੇ ਹਨ ਜਸ਼ਨ? ਫੌਜ ਦੇ ਟੈਂਕਾਂ ਤੇ ਫੁੱਲਾਂ ਦੀ ਵਰਖਾ, ਲੋਕ ਸੜਕਾਂ ਤੇ ਨੱਚ-ਨੱਚ ਕਮਲੇ ਹੋਏ। ਖਬਰ ਦੀ ਗੱਲ ਕਰਦੇ ਹਾਂ, ਨਸ਼ੇ ਪਿੱਛੇ ਘਰ ਦਾ ਸਮਾਨ ਵੇਚਿਆ, ਪਤਨੀ ਨੂੰ ਕੁੱਟਿਆ ਤੇ ਹੁਣ ਆਪਣੀ ਜਾਨ ਨਾਲ ਖੇਡ ਗਿਆ ਬੰਦਾ। ਅਗਲੀ ਖਬਰ ਦੀ ਗੱਲ ਕਰਦੇ ਹਾਂ, ਸਾਵਧਾਨ, ਹੁਣ ਬੰਬ ਨਹੀਂ ਵਾਇਰਸ ਨਾਲ ਹਮਲਾ ਕਰੇਗਾ ਪਾਕ, ਪੁਲਿਸ ਨੇ ਜਾਰੀ ਕੀਤਾ ਅਲਰਟ। ਖਬਰ ਦੀ ਗੱਲ ਕਰਦੇ ਹਾਂ, ਬੁਲਡੋਜ਼ਰ ਚੱਲਿਆ ਤਾਂ ਬੀਬੀ ਨੇ ਕਰਤਾ ਹੰਗਾਮਾ, ਕਹਿੰਦੀ ਸਾਰਿਆਂ ਦੇ ਢਾਓ, ਕਈ ਸ਼ਰੀਫ ਗਏ ਰਗੜੇ। ਅਗਲੀ ਖਬਰ ਦੀ ਗੱਲ ਕਰਦੇ ਹਾਂ, ਚੀਨ ਦੀ ਬਣੀ ਮਿਜ਼ਾਈਲ ਕੀਤੀ ਢੇਰ, ਤੁਰਕੀ ਦੇ ਬਣੇ ਡਰੋਨ ਵੀ ਥੱਲੇ ਸੁੱਟੇ। ਏਅਰ ਮਾਰਸ਼ਲ ਏਕੇ ਭਾਰਤੀ ਨੇ ਕੱਢ ਲਿਆਂਦੇ ਸਾਰੇ ਸਬੂਤ। ਮੈਨੂੰ ਦਿਓ ਇਜਾਜ਼ਤ, ਅਗਲੇ ਪ੍ਰੋਗਰਾਮ 'ਚ ਮਿਲਦੇ ਹਾਂ ਇਸੇ ਸਮੇਂ 'ਚ ਤਾਜ਼ੀਆਂ ਤੇ ਵੱਡੀਆਂ ਖਬਰਾਂ ਲੈ ਕੇ। ਧੰਨਵਾਦ।